ਆ ਜਾਓ ਫਿਰ ਪੰਜਾਬੀਓ, ਤੁਹਾਨੂੰ ਇੱਕ division Trick ਦੱਸਾਂ। Division Trick ਬਹੁਤ ਹੀ ਸੌਖਾ, ਕਿਉਂਕਿ ਬੜੇ ਬੱਚਿਆਂ ਦਾ ਤੇ ਵੱਡੇ ਬੱਚਿਆਂ ਦਾ ਵੀ, ਜਿਵੇਂ ਨਾਈਨਥ ਟੈਂਥ 'ਚ ਪੜ੍ਹਦੇ, ਉਹਨਾਂ ਦਾ ਵੀ ਸਿਰ ਦਰਦ ਬਣਿਆ ਕਿ ਦੋ ਡਿਜਿਟ ਵਾਲੇ ਕਿਸੇ ਵੀ ਨੰਬਰ ਨੂੰ ਕਿਸੇ ਵੱਡੇ ਡਿਜਿਟ ਨਾਲ Divide ਕਿਵੇਂ ਕਰੀਏ, ਕਿਉਂਕਿ ਸਾਨੂੰ ਤਾਂ ਇਹ ਟੇਬਲ ਆਉਂਦਾ ਨਹੀਂ। ਹੁਣ ਤੁਹਾਨੂੰ ਟੇਬਲ ਯਾਦ ਕਰਨ ਦੀ ਲੋੜ ਨਹੀਂ, ਬਿਲਕੁਲ ਈਜ਼ੀ। ਕਿਸੇ ਪੇਪਰ ਵਾਲੇ ਨੇ ਵੀ ਯਾਦ ਕਰਨਾ ਤਾਂ ਉਹਦੇ ਲਈ ਵੀ ਬੜਾ ਈਜ਼ੀ ਹੋ ਜਾਊਗਾ। ਇਹ ਵੀਡੀਓ ਜ਼ਰੂਰ ਵੇਖਿਓ, ਕਿਉਂਕਿ ਇਹ ਵੀਡੀਓ ਤੋਂ ਬਾਅਦ ਜੇ ਤੁਹਾਨੂੰ ਨਾ ਵਧੀਆ ਲੱਗੀ, ਇਸ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਵੀ ਨਾ ਕਰਿਓ ਤੇ ਅੱਗੇ ਤੋਂ ਕੋਈ ਵੀਡੀਓ ਵੀ ਨਾ ਦੇਖਿਓ। ਪਰ ਇਹ ਵੀਡੀਓ ਜ਼ਰੂਰ ਵੇਖਿਓ, ਦੋ ਤਿੰਨ ਮਿੰਟ ਦੀ ਦੋ ਐਗਜ਼ਾਮਪਲਾਂ ਦਊਂਗਾ, ਤੀਜੀ ਤੁਹਾਨੂੰ ਕੁਐਸਚਨ ਪਾਉਂਗਾ, ਕਮੈਂਟ 'ਚ ਆਨਸਰ ਤੁਸੀਂ ਦੱਸੋ। ਹੋਰ ਕੋਈ ਕੰਮ ਕਰਨ ਦੀ ਲੋੜ ਨਹੀਂ। ਆ ਸੱਤ ਨੂੰ ਇਹਦੇ ਨਾਲ Divide ਕਰਨਾ, ਦੋ ਨੂੰ ਨਹੀਂ ਕਰਨਾ। ਤਾਂ ਦੋ ਇੱਥੋਂ ਕੱਟ ਕੇ ਦੋ ਨੂੰ ਇੱਕ ਸਾਈਡ ਤੇ ਲਿਖ ਲਓ। ਦੇਖਿਓ ਧਿਆਨ ਨਾਲ, ਇੱਕ ਸਮਝ ਲਿਓ। ਸੱਤ ਦੇ ਟੇਬਲ ਤੇ ਇੱਕ ਤੇ ਆਇਆ ਸੱਤ, ਤਾਂ ਮਾਈਨਸ ਕੀਤਾ ਆ ਗਿਆ ਦੋ, ਉੱਪਰੋਂ ਦੋ ਆਇਆ ਕੈਰੀ, ਤਾਂ ਬਾਈ ਆ ਗਿਆ। ਹੁਣ ਇੱਥੇ ਸਮਝਣ ਵਾਲੀ ਟ੍ਰਿਕ ਆ ਸਭ ਤੋਂ ਜ਼ਰੂਰੀ ਕਿ ਇੱਥੇ ਤੁਸੀਂ ਕੀ ਕਰਨਾ ਹੈ, ਬਾਈ ਨੂੰ ਅੱਗੇ ਨਹੀਂ ਲੈ ਕੇ ਚੱਲਣਾ। ਦੋ ਨੂੰ ਇੱਕ ਨਾਲ ਮਲਟੀਪਲਾਈ ਕੀਤਾ, ਦੋ ਇੱਕ ਦਾ ਦੋ, ਤਾਂ ਮਾਈਨਸ ਕੀਤਾ, ਇੱਥੇ ਮਾਈਨਸ ਕਰਨਾ ਹੈ ਬਾਈ ਚੋਂ ਦੋ, ਬਾਈ ਚੋਂ ਦੋ ਮਾਈਨਸ ਕਰਨ ਤੋਂ ਬਾਅਦ ਇੱਥੇ ਵੀਹ ਲਿਖਣਾ ਆਪਾਂ। ਤਾਂ ਇੱਥੇ ਆਪਣੇ ਕੋਲ ਆ ਗਿਆ ਵੀਹ। ਹੁਣ ਸੱਤ ਦੇ ਟੇਬਲ ਤੇ ਵੀਹ ਕਿੰਨੇ ਤੇ ਆਉਂਦਾ? ਵੀਹ ਦੇ ਆਸ-ਪਾਸ ਕਿੰਨੇ ਤੇ ਆਉਂਦਾ? ਸੱਤ ਦੋ ਦਾ ਚੌਦਾਂ, ਮਾਈਨਸ ਕੀਤਾ ਛੇ ਆ ਗਿਆ, ਉੱਪਰੋਂ ਕਿੰਨਾ ਤਾਰਿਆ? ਅੱਠ, ਅਠਾਸੀ। ਇੱਥੇ ਫੇਰ ਇੱਕ ਸਟੈਪ ਉਹੀ ਕਰਨਾ, ਦੋ ਨੂੰ ਦੋ ਨਾਲ ਮਲਟੀਪਲਾਈ ਕਰਨਾ, ਦੋ ਦੋ ਦਾ ਚਾਰ, ਮਾਈਨਸ ਕਰ ਦੋ ਇਹ ਚ, ਅਠਾਸੀ ਚੋਂ ਚਾਰ ਮਾਈਨਸ ਕੀਤੇ ਚੌਂਹਠ। ਬੜਾ ਈਜ਼ੀ ਸਟੈਪ ਆ ਇਹ। ਚੌਂਹਠ ਆਇਆ ਤਾਂ ਸੱਤ ਦੇ ਟੇਬਲ ਤੇ ਚੌਂਹਠ ਦੇ ਕਿੰਨੇ ਤੇ ਆਉਂਦਾ? ਨੌਂ ਤੇ, ਤਿਰਸਠ, ਤਾਂ ਉੱਪਰੋਂ ਇੱਕ, ਉੱਪਰੋਂ ਕਿੰਨਾ ਲਿਆ? ਅੱਠ, ਅਠਾਰਾਂ ਆ ਗਿਆ। ਨੌਂ ਨੂੰ ਦੋ ਨਾਲ ਮਲਟੀਪਲਾਈ ਕੀਤਾ, ਅਠਾਰਾਂ ਆ ਗਿਆ, ਅਠਾਰਾਂ ਚੋਂ ਅਠਾਰਾਂ ਮਾਈਨਸ ਕੀਤੇ ਤਾਂ ਰਿਮਾਈਂਡਰ ਆਇਆ ਜ਼ੀਰੋ। ਤਾਂ ਇਹਦਾ ਮਤਲਬ ਕਿ ਸਾਡਾ ਇਹ ਆਨਸਰ ਆ ਗਿਆ, ਕੋਸ਼ੈਂਟ ਸਾਡੇ ਕੋਲ ਆ ਗਿਆ ਬਹੱਤਰ ਨਾਲ Divide ਕਰਨ ਤੋਂ ਬਾਅਦ, ਤਾਂ ਸਾਡੇ ਕੋਲ ਆ ਗਿਆ ਇੱਕ ਸੌ ਉਨੱਤਰ ਜਾਂ ਇੱਕ ਸੌ ਉਨੱਤਰ ਆਪਣਾ ਆਨਸਰ ਆ। ਤਾਂ ਇੱਕ ਹੋਰ ਐਗਜ਼ਾਮਪਲ ਲੈ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਹੁਣ ਅਸੀਂ ਇੱਕ ਹੋਰ ਐਗਜ਼ਾਮਪਲ ਦੇ ਤੌਰ ਤੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਆਪਾਂ ਤਿਰਵੰਜਾ ਨੂੰ, ਯਾਨੀ ਕਿ ਤਰਵੰਜਾ ਨੂੰ ਸੋਲਾਂ ਸੌ ਛਿਆਨਵੇਂ ਨਾਲ, ਛਿਆਸਠ ਛਿਆਨਵੇਂ ਨਾਲ Divide ਕਰਨ ਦੀ ਕੋਸ਼ਿਸ਼ ਕਰਾਂਗੇ। ਸੇਮ ਪਹਿਲਾਂ ਵਾਲੀ ਟ੍ਰਿਕ ਆ, ਤਿੰਨ ਨੂੰ ਇੱਕ ਸਾਈਡ ਤੇ ਲਿਖ ਲੈਣਾ, ਤਿੰਨ ਨਾਲ ਆਪਾਂ ਕੁਝ ਵੀ ਨਹੀਂ ਕਰਨਾ, ਪੰਜ ਨੂੰ ਸਿਰਫ Divide ਕਰਨਾ। ਪੰਜ ਦੇ ਟੇਬਲ 'ਚ ਇੱਕ ਨਹੀਂ ਆ ਸਕਦਾ, ਨਾ ਇੱਕ ਤੋਂ ਛੋਟਾ, ਤਾਂ ਸੋਲਾਂ ਲਵਾਂਗੇ। ਪੰਜ ਤਿੰਨ ਦਾ ਪੰਦਰਾਂ, ਤਾਂ ਮਾਈਨਸ ਕਰਕੇ ਇੱਕ ਬਚ ਗਿਆ, ਤਾਂ ਉੱਪਰੋਂ ਉਤਾਰਿਆ ਨੌਂ ਆ ਗਿਆ ਸਾਡੇ ਕੋਲ। ਹੁਣ ਇੱਥੇ ਸਮਝਣ ਵਾਲੀ ਗੱਲ ਆ ਉਹੀ ਪਹਿਲਾਂ ਵਾਲੀ, ਜੇ ਟ੍ਰਿਕ ਇੱਥੇ ਤੁਸੀਂ ਗਲਤ ਕਰਤੀ ਤਾਂ ਬਹੁਤ ਪ੍ਰੋਬਲਮ ਹੋ ਜੂਗੀ। ਤਿੰਨ ਨੂੰ ਤਿੰਨ ਨਾਲ ਮਲਟੀਪਲਾਈ ਕੀਤਾ ਤਾਂ ਨੌਂ ਆਉਂਦਾ, ਨੌਂ ਵਿੱਚੋਂ ਮਾਈਨਸ ਕੀਤਾ ਤਾਂ ਉੱਨੀ ਚੋਂ ਨੌਂ ਮਾਈਨਸ ਕਰਕੇ ਦਸ ਬਚਦਾ। ਤਾਂ ਆਪਾਂ ਇੱਥੇ ਕੀ ਕਰਾਂਗੇ? ਦਸ ਲਿਖਾਂਗੇ। ਹੁਣ ਦਸ ਪੰਜ ਦੇ ਟੇਬਲ 'ਚ ਕਿੰਨੇ ਤੇ ਆਉਂਦਾ? ਦੋ ਤੇ। ਆਪਾਂ ਨੂੰ ਪਤਾ ਪੰਜ ਦੋ ਦਾ ਦਸ, ਮਾਈਨਸ ਕਰਕੇ ਜ਼ੀਰੋ ਬਚ ਗਿਆ, ਉੱਪਰੋਂ ਕਿੰਨਾ ਤਾਰਿਆ? ਛੇ। ਧਿਆਨ ਨਾਲ ਫੇਰ ਉਹੀ ਸਟੈਪ, ਤਿੰਨ ਨੂੰ ਦੋ ਨਾਲ ਮਲਟੀਪਲਾਈ ਕਰਨਾ, ਤਿੰਨ ਦੋ ਦਾ ਛੇ, ਛੇ ਚੋਂ ਛੇ ਮਾਈਨਸ ਕੀਤੇ ਤਾਂ ਆਨਸਰ ਕਿੰਨਾ ਆਇਆ?
ਜ਼ੀਰੋ। ਤਾਂ ਇੱਥੇ ਸਾਡੇ ਕੋਲ ਜੋ ਕੁਐਸ਼ੀਐਂਟ ਬਣ ਕੇ ਆਇਆ ਬੱਤੀ, ਯਾਨੀ ਕਿ ਤਿੰਨ ਸੌ ਤਰਿੰਜਾ ਨੂੰ ਬੱਤੀ ਦੇ ਨਾਲ ਮਲਟੀਪਲਾਈ ਕਰਾਂਗੇ ਤਾਂ ਸੋਲਾਂ ਸੌ ਛਿਆਸੀ ਆਊਗਾ। ਸਿਰਫ ਇੰਨਾ ਕੁਐਸਚਨ ਸੀ। ਹੁਣ ਮੈਂ ਇੱਕ ਕੁਐਸਚਨ ਤੁਹਾਨੂੰ ਦੇ ਰਿਹਾ, ਜਲਦੀ ਉਹਦਾ ਆਨਸਰ ਕੱਢ ਕੇ ਕਮੈਂਟ ਦੇ ਵਿੱਚ ਤੁਸੀਂ ਜਲਦੀ ਆਨਸਰ ਲਿਖਣਾ। ਤੁਹਾਡੇ ਸਾਹਮਣੇ ਬੋਰਡ ਦੇ ਉੱਪਰ ਜਿਹੜਾ ਕੁਐਸਚਨ ਨਜ਼ਰ ਆਇਆ, ਇਹ ਕੁਐਸਚਨ ਨੂੰ ਤੁਸੀਂ ਸੋਲਵ ਕਰਕੇ ਜਲਦੀ ਇਹਦਾ ਆਨਸਰ ਦੱਸਣਾ। ਕਰਨਾ ਟ੍ਰਿਕ ਦੇ ਨਾਲ ਆ, ਵੈਸੇ Divide ਨਹੀਂ ਕਰਨਾ। ਧੰਨਵਾਦ, ਜਲਦੀ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।